ਨੀ ਭੈਣੇ ਘਰੀਂ ਐ?
ਹਾਂ ਨੀ ਭੈਣੇ, ਘਰੀ ਮਰਦੀ ਆ।
ਐਂ ਕਿਉਂ ਬੋਲਦੀ ਐ ਨੀ, ਕੀ ਹੋ ਗਿਆ?
ਨੀ ਭੈਣੇ, ਤਪਾ ਲਈ ਮੈਂ ਤਾਂ ਘਰ ਦੇ ਕੰਮਾਂ ਨੇ।
ਮੈਂ ਸੁਣਿਆ ਤੇਰੀ ਸੱਸ ਮਰ ਗਈ।
ਹਰ ਚੱਲ ਨੀ ਭੈਣੇ, ਵਧੀਆ ਹੀ ਹੋਇਆ। ਸਾਰਾ ਦਿਨ ਕਿਚ ਕਿਚ, ਕਦੇ ਆਹ ਨਹੀਂ ਕਰਨਾ, ਕਦੇ ਉਹ ਨਹੀਂ ਕਰਨਾ, ਜਮਾਂ ਹੀ ਤਪਾਈ ਰੱਖਿਆ ਸੀ ਮੈਨੂੰ ਤਾਂ।
ਨੀ ਭੈਣੇ ਭੈਣੇ ਘਰੀਂ ਐ?
ਹਾਂ ਨੀ ਭੈਣੇ, ਘਰੀ ਆ, ਤੂੰ ਵੀ ਆ ਜਾ।
ਨੀ ਮੈਂ ਸੁਣਿਆ ਤੇਰਾ ਸਹੁਰਾ ਮਰ ਗਿਆ।
ਉਹਦਾ ਵੀ ਵਧੀਆ ਹੀ ਹੋਇਆ। ਕਦੇ ਮੈਂ ਆਹ ਸਬਜ਼ੀ ਨਹੀਂ ਖਾਣੀ, ਕਦੇ ਮੈਂ ਉਹ ਨਹੀਂ ਖਾਣਾ।
ਨੀ ਭੈਣੇ ਘਰੀਂ ਐ?
ਹਾਂ ਨੀ ਭੈਣੇ, ਘਰੀ ਆ।
ਨੀ ਮੈਂ ਸੁਣਿਆ ਤੇਰੇ ਵੀਰ ਦਾ ਡੱਬੂ ਕੁੱਤਾ ਮਰ ਗਿਆ।
ਕੀ? ਮੇਰੇ ਵੀਰ ਦਾ ਡੱਬੂ ਕੁੱਤਾ ਮਰ ਗਿਆ?
ਹਾਏ ਮੇਰੇ ਵੀਰ ਦਾ ਡੱਬੂ ਕੁੱਤਾ ਮਰ ਗਿਆ, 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 ਹਾਏ ਮੇਰੇ ਵੀਰ ਦਾ ਡੱਬੂ ਕੁੱਤਾ ਮਰ ਗਿਆ।
ਢਾਈ ਆਨਿਆਂ ਦੀ ਰੂੰ ਪੰਜਾਈ, ਉਹ ਵੀ ਚੜ ਗਈ ਛੱਤੇ। ਵੇਖੋ
ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ। ਵੇਖੋ ਨੀ ਮੇਰੇ ਹਾਣ ਦਿਓ, ਮੇਰੇ ਜੇਠ ਪੂਣੀਆਂ ਵੱਟੇ।
ਪੱਚੀਆਂ ਪਿੰਡਾਂ ਦਾ
ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਜਿਹਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ। ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਬੂਆ ਕਹਿ ਕੇ ਮੱਥਾ ਟੇਕਦਾ। ਪੰਜ ਪੌੜੀਆਂ ਚਵਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚਵਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਮਾਨਸੇ ਦੀ ਜੱਟੀ ਸਾਡੇ ਵਿਹੜੇ ਵਿੱਚ ਨੱਚਦੀ, ਮਾਨਸੇ ਦੀ ਜੱਟੀ ਸਾਡੇ ਵਿਹੜੇ ਵਿੱਚ ਨੱਚਦੀ, ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ, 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 ਲੱਕ ਮਟਕਾਵੇ ਨਾਲੇ ਲਾਟ ਵਾਂਗੂ ਮੱਚਦੀ।
ਸਾਡੇ ਦੇਸ਼ ਦੀਆਂ ਕੁੜੀਆਂ ਦੇਖ ਲੋ, ਸਾਡੇ ਦੇਸ਼ ਦੀਆਂ ਕੁੜੀਆਂ ਦੇਖ ਲੋ, ਅੱਲ੍ਹੜ ਤੇ ਮੁਟਿਆਰਾਂ ਨੀ, ਘੱਗਰੇ ਇਹਨਾਂ ਦੇ ਸ਼ਾਸਨ ਕਰਦੇ, ਘੱਗਰੇ ਇਹਨਾਂ ਦੇ ਸ਼ਾਸਨ ਕਰਦੇ, ਜਿਉਂ ਸੋਨੇ ਦੀਆਂ ਤਾਰਾਂ। ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ
ਬਹਾਰਾਂ, ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ।